ਬੇਟਾ, ਇਹ ਤੁਸੀਂ ਨਾਨ ਲਏ ਨੇ ਤਾਂ ਕਿੰਨੇ ਦਾ ਨਾਨ ਵਿਕਦਾ ਪਿਆ ਇੱਥੇ?
30 ਰੁਪਏ ਦਾ।
30 ਰੁਪਏ ਦਾ?
ਹਾਂਜੀ।
ਤੇ ਰੋਟੀ?
ਰੋਟੀ ਵੀ 20 ਰੁਪਏ ਦੀ।
ਅੱਛਾ।
ਵੀ ਸਾਡੇ ਵਾਰੇ ਚ ਨਹੀਂ ਆਉਂਦਾ ਪਿਆ। 12,000 ਦੀ ਬੋਰੀ ਹੈ।
ਅੱਛਾ।
ਤਿਲਾਂ ਦਾ ਤੋੜਾ 21,000 ਦਾ ਹੈ।
ਹਾਂ।
ਗੈਸ 13,000 ਦਾ ਸਿਲੰਡਰ ਹੈ। ਸਾਨੂੰ ਕੋਈ ਬਚੇ ਤੇ ਅਸੀਂ ਦਈਏ ਨਾ, ਅਸੀਂ ਨਹੀਂ ਦੇ ਸਕਦੇ ਨਾਨ 20 ਰੁਪਏ ਦਾ।
ਹਾਂ।
ਇਹ ਸਾਨੂੰ 8,000 ਦੀ ਬੋਰੀ ਦੇਣ, ਤਿਲਾਂ ਦਾ ਰੇਟ ਘੱਟ ਕਰਨ, ਉਸ ਤੋਂ ਇਲਾਵਾ ਗੈਸ ਦਾ ਰੇਟ ਘੱਟ ਕਰਨ ਤੇ ਅਸੀਂ ਨਾਨ 20 ਰੁਪਏ ਦਾ ਦੇ ਦਾਂਗੇ। ਅਸੀਂ ਕਿਹੜਾ ਨੱਸੇ ਆ? ਕਾਰੀਗਰਾਂ ਦੀਆਂ ਦਿਹਾੜੀਆਂ 15-1500, 16-1600 ਰੁਪਈਆ ਦਿਹਾੜੀ ਇਹਨਾਂ ਦੀ।
ਹਾਂ।
ਉੱਤੋਂ ਮੈਦਾ ਅਸੀਂ ਸਭ ਤੋਂ ਅੱਛਾ ਲਾਉਂਦੇ ਆ, ਮੈਦਾ ਭੈੜਾ ਵੀ ਨਹੀਂ ਲਾਈਦਾ, ਤੇ ਫਿਰ ਅਸੀਂ ਸਾਡੇ ਵਾਰੇ ਚ ਹੋਵੇ ਤੇ ਅਸੀਂ ਦਈਏ, ਅਸੀਂ ਨਹੀਂ ਦੇ ਸਕਦੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਪਿਆਰੇ ਵੇਖਣ ਵਾਲਿਓ, ਸਾਡੀ ਵਜ਼ੀਰ ਆਲਾ ਪੰਜਾਬ ਮੁਹਤਰਮਾ ਮਰੀਅਮ ਨਵਾਜ਼ ਸ਼ਰੀਫ ਹੋਰਾਂ ਨੇ ਪੂਰੇ ਸੂਬੇ ਦੇ ਵਿੱਚ ਇੱਕ ਫਰਮਾਨ ਜਾਰੀ ਕੀਤਾ ਹੈ, ਜਿਹਦੇ ਮੁਤਾਬਿਕ ਤਮਾਮ ਸੂਬੇ ਦੇ ਜਿਹੜੇ ਨਾਨ ਫਰੋਸ਼ ਨੇ, ਤੰਦੂਰ ਮਾਲਿਕਾਨ ਨੇ, ਜਿਹੜੇ ਰੋਟੀਆਂ ਤੰਦੂਰਾਂ ਦੇ ਵਿੱਚ ਲਾ ਕੇ ਤੇ ਫਰੋਖਤ ਕਰਦੇ ਨੇ, ਨਾਨ ਬਾਈ ਹਜ਼ਰਾਤ ਜਿਨ੍ਹਾਂ ਨੂੰ ਅਸੀਂ ਆਖਦੇ ਹਾਂ, ਉਹਨਾਂ ਨੂੰ ਇਹ ਆਖਿਆ ਗਿਆ ਹੈ ਕਿ 100 ਗ੍ਰਾਮ ਦੀ ਆਟੇ ਦੀ ਰੋਟੀ 16 ਰੁਪਏ ਦੀ ਤੇ 120 ਗ੍ਰਾਮ ਦਾ ਮੈਦੇ ਦਾ ਨਾਨ ਜਿਹੜਾ ਹੈ ਉਹ 20 ਰੁਪਏ ਦਾ ਫਰੋਖਤ ਕਰਨ। ਪਿਆਰਿਓ, ਡਿਪਟੀ ਕਮਿਸ਼ਨਰ ਗੁਜਰਾਂਵਾਲਾ, ਜਿਹੜੇ ਕਿ ਸਾਡੇ ਡਿਸਟ੍ਰਿਕਟ ਗੁਜਰਾਂਵਾਲਾ ਦੇ ਜ਼ਿਲ੍ਹੀ ਸਰਬਰਾਹ ਨੇ, ਉਹਨਾਂ ਨੇ ਵੀ ਵਜ਼ੀਰ ਆਲਾ ਪੰਜਾਬ ਦੇ ਹੁਕਮ ਦੀ ਤਾਮੀਲ ਕਰਦਿਆਂ ਹੋਇਆਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਵਜ਼ੀਰ ਆਲਾ ਪੰਜਾਬ ਫਰਮਾਇਆ ਸੀ ਕਿ ਰੋਟੀ 16 ਰੁਪਏ ਦੀ ਵੇਚੋ, ਜਦੋਂ ਕਿ ਡੀਸੀ ਸਾਹਿਬ ਵਜ਼ੀਰ ਆਲਾ ਤੋਂ ਵੀ ਇੱਕ ਕਦਮ ਅੱਗੇ ਵੱਧ ਗਏ ਤੇ ਉਹਨਾਂ ਨੇ ਇਹ ਫਰਮਾਨ ਜਾਰੀ ਕੀਤਾ ਹੈ ਕਿ ਰੋਟੀ 100 ਗ੍ਰਾਮ ਆਟੇ ਦੀ 15 ਰੁਪਏ ਦੀ ਨਾਨ ਬਾਈ ਲੋਕ ਜਿਹੜੇ ਨੇ ਉਹ ਵੇਚਣ। ਇਸੇ ਤਰ੍ਹਾਂ ਉਹਨਾਂ ਨੇ ਨਾਨ ਸ਼ਾਪਸ ਦੇ ਜਿਹੜੇ ਮਾਲਿਕਾਨ ਨੇ, ਉਹਨਾਂ ਨੂੰ 120 ਗ੍ਰਾਮ ਮੈਦੇ ਦਾ ਨਾਨ 20 ਰੁਪਏ ਦਾ ਫਰੋਖਤ ਕਰਨ ਦਾ ਹੁਕਮ ਦਿੱਤਾ ਹੈ ਔਰ ਨੋਟੀਫਿਕੇਸ਼ਨ ਵੀ ਸਰਕਾਰੀ ਜਾਰੀ ਕਰ ਦਿੱਤਾ ਹੈ। ਪਿਆਰਿਓ, ਇਹ ਬੜੀ ਅੱਛੀ ਗੱਲ ਹੈ, ਆਵਾਮ ਨੂੰ ਮਹਿੰਗਾਈ ਤੋਂ ਨਿਜਾਤ ਮਿਲਣੀ ਚਾਹੀਦੀ ਹੈ, ਨਾਨ ਰੋਟੀ ਸਸਤਾ ਹੋਣਾ ਚਾਹੀਦਾ ਹੈ, ਲੇਕਿਨ ਅਮਲੀ ਤੌਰ ਤੇ ਆਨ ਗਰਾਊਂਡ ਆਵਾਮ ਨੂੰ ਸਸਤਾ ਨਾ ਨਾਨ ਮਿਲ ਰਿਹਾ ਨਾ ਰੋਟੀ। ਨਾਨ ਵੀ 30 ਰੁਪਏ ਦਾ ਮਿਲ ਰਿਹਾ ਹੈ ਔਰ ਰੋਟੀ ਜਿਹੜੀ ਹੈ ਉਹ ਵੀ ਸਾਡੇ ਆਵਾਮ ਨੂੰ 20 ਰੁਪਏ ਦੀ ਮਿਲ ਰਹੀ ਹੈ। ਇਸ ਸਿਲਸਿਲੇ ਦੇ ਵਿੱਚ ਜਿਹੜੇ ਨਾਨ ਬਾਈ ਹਜ਼ਰਾਤ ਨੇ, ਜਿਹੜੇ ਨਾਨ ਸ਼ਾਪਸ ਦੇ ਮਾਲਿਕਾਨ ਨੇ, ਉਹਨਾਂ ਦਾ ਇਹ ਆਖਣਾ ਹੈ ਕਿ ਸਾਨੂੰ ਇਨਗਰੀਡੀਐਂਟਸ ਜਿਹੜੇ ਨੇ, ਅਜਜ਼ਾ ਜਿਨ੍ਹਾਂ ਦਾ ਅਸੀਂ ਨਾਨ ਬਣਾਉਂਦੇ ਆ, ਜਿਹਦੀ ਅਸੀਂ ਰੋਟੀ ਬਣਾਉਂਦੇ ਆ, ਉਹ ਬੜੇ ਸਖਤ ਬਾਜ਼ਾਰ ਦੇ ਵਿੱਚੋਂ ਮਹਿੰਗੇ ਮਿਲਦੇ ਨੇ।
ਗੈਸ ਦੀਆਂ ਕੀਮਤਾਂ ਨੇ ਤੇ ਅਸਮਾਨਾਂ ਨਾਲ ਗੱਲਾਂ ਕਰਨ ਡਈਆਂ ਨੇ। ਮੈਦੇ ਦੀ ਬੋਰੀ 12 12,500 ਦੀ ਏ। ਇਸੇ ਤਰ੍ਹਾਂ ਤਿਲ ਜਿਹੜੇ ਨੇ, ਜਿਹੜਾ ਕਿ ਇੱਕ ਜ਼ਰੂਰੀ ਜੁਜ਼ਵ ਹੈ ਨਾਨ ਲਗਾਉਣ ਦੇ ਵਾਸਤੇ, ਉਹ ਵੀ ਇਹ ਆਖਦੇ ਨੇ ਬਹੁਤ ਮਹਿੰਗੇ ਹੋ ਗਏ ਨੇ। ਦੁੱਧ ਮਹਿੰਗਾ ਹੋ ਗਿਆ, ਘਿਓ ਮਹਿੰਗਾ ਹੋ ਗਿਆ, ਕਾਰੀਗਰਾਂ ਦੀਆਂ ਤਨਖਾਹਾਂ ਨੇ। ਅਸੀਂ ਅੱਜ ਤੁਹਾਨੂੰ ਨਾਲ ਲੈ ਕੇ ਤੇ ਇੱਕ ਸ਼ਹਿਰ ਗੁਜਰਾਂਵਾਲਾ ਦੀ ਮਾਰੂਫ ਨਾਨ ਸ਼ਾਪ ਦੇ ਉੱਤੇ ਆਏ ਹੋਏ ਆ। ਆਓ ਇਸ ਸ਼ਾਪ ਦੇ ਮਾਲਕ ਜਿਹੜੇ ਨੇ, ਇੱਥੇ ਜਿਹੜੇ ਕਾਰੀਗਰ ਹਜ਼ਰਾਤ ਨੇ, ਜਿਹੜੇ ਦੋਸਤ ਇੱਥੇ ਕੰਮ ਕਰਦੇ ਨੇ, ਉਹਨਾਂ ਤੋਂ ਇਹ ਪੁੱਛੀਏ ਕਿ ਵਜ਼ੀਰ ਆਲਾ ਪੰਜਾਬ ਤੇ ਡੀਸੀ ਗੁਜਰਾਂਵਾਲਾ ਦੇ ਹੁਕਮ ਦੇ ਬਾਵਜੂਦ ਤੁਸੀਂ ਕਿਉਂ ਮਹਿੰਗਾ ਰੋਟੀ ਤੇ ਨਾਨ ਵੇਚ ਰਹੇ ਹੋ? ਇਹਨਾਂ ਦਾ ਕੀ ਆਖਣਾ ਹੈ? ਆਓ ਇਹਨਾਂ ਦੀਆਂ ਗੱਲਾਂ ਬਾਤਾਂ ਵੀ ਜ਼ਰਾ ਸੁਣੀਏ।
ਪਿਆਰਿਓ, ਅਸੀਂ ਤੁਹਾਨੂੰ ਜਿਸ ਨਾਨ ਸ਼ਾਪ ਦੇ ਉੱਤੇ ਲੈ ਕੇ ਆਏ ਆ, ਉੱਥੇ ਕੁਝ ਦੋਸਤ ਆਏ ਨੇ ਨਾਨ ਖਰੀਦਣ ਦੇ ਵਾਸਤੇ। ਆਓ ਪਹਿਲੇ ਤੁਹਾਨੂੰ ਉਹਨਾਂ ਦੇ ਨਾਲ ਮਿਲਵਾਨੇ ਆ ਤੇ ਉਹਨਾਂ ਤੋਂ ਪੁੱਛਨੇ ਆ ਕਿ ਉਹ ਕਿੰਨੇ ਦਾ ਇੱਕ ਨਾਨ ਇਸ ਦੁਕਾਨ ਤੋਂ ਪਏ ਖਰੀਦਦੇ ਨੇ। ਬੇਟਾ, ਇਹ ਤੁਸੀਂ ਨਾਨ ਲਏ ਨੇ ਤੇ ਕਿੰਨੇ ਦਾ ਨਾਨ ਵਿਕਦਾ ਪਿਆ ਇੱਥੇ?
30 ਰੁਪਏ ਦਾ।
30 ਰੁਪਏ ਦਾ?
ਹਾਂਜੀ।
ਤੇ ਰੋਟੀ?
ਰੋਟੀ ਵੀ 20 ਰੁਪਏ ਦੀ।
ਅੱਛਾ, ਤੇ ਇਹ ਤੁਸੀਂ 30 30 ਰੁਪਏ ਦਾ ਲਿਆ?
ਹਾਂਜੀ।
ਅੱਛਾ। ਲਓ ਜੀ ਪਿਆਰਿਓ, ਤੁਸੀਂ ਆਪਣੀ ਕੰਨੀ ਸੁਣਿਆ ਤੇ ਆਪਣੀ ਅੱਖੀਂ ਵੇਖਿਆ ਕਿ ਵਜ਼ੀਰ ਆਲਾ ਪੰਜਾਬ ਦੇ ਹੁਕਮ ਦੇ ਬਾਵਜੂਦ ਤੇ ਡੀਸੀ ਗੁਜਰਾਂਵਾਲਾ ਦੇ ਫਰਮਾਨ ਦੇ ਬਾਵਜੂਦ ਅਮਲੀ ਤੌਰ ਤੇ ਔਨ ਗਰਾਊਂਡ ਜ਼ਮੀਨੀ ਹਕਾਇਕ ਦੇ ਮੁਤਾਬਕ ਨਾਨ 30 ਰੁਪਏ ਦਾ ਤੇ ਰੋਟੀ 20 ਰੁਪਏ ਦੀ ਹੀ ਮਿਲ ਰਹੀ ਹੈ ਔਰ ਆਵਾਮ ਨੂੰ ਕਿਸੇ ਕਿਸਮ ਦੀ ਕੋਈ ਰਿਆਇਤ ਜਾਂ ਸਹੂਲਤ ਮੁਯੱਸਰ ਨਹੀਂ। ਭਾਈ ਸਾਹਿਬ, ਇਹ ਕਿੰਨੇ ਦਾ ਲਿਆ ਜੇ ਨਾਨ?
30 ਰੁਪਏ ਦਾ।
ਅੱਛਾ, ਤੇ ਰੋਟੀ ਕਿੰਨੇ ਦੀ ਮਿਲਦੀ ਏ?
20 ਰੁਪਏ ਦੀ।
ਅੱਛਾ। ਲਓ ਜੀ ਪਿਆਰਿਓ, ਤੁਸੀਂ ਸੁਣ ਲਿਆ, ਇਹ ਬਜ਼ੁਰਗ ਨਾਨ ਲੈਣ ਵਾਸਤੇ ਆਏ ਨੇ। ਇਹ ਪਿਆ ਫਰਮਾਂਦਾ ਨੇ ਕਿ ਨਾਨ 30 ਰੁਪਏ ਦਾ ਪਿਆ ਮਿਲਦਾ ਤੇ ਰੋਟੀ 20 ਰੁਪਏ ਦੀ ਵੀ ਮਿਲਦੀ। ਯਾਨੀ ਵਜ਼ੀਰ ਆਲਾ ਦਾ ਜਿਹੜਾ ਹੁਕਮ ਹੈ, ਉਹਦੇ ਉੱਤੇ ਔਨ ਗਰਾਊਂਡ ਜ਼ਮੀਨੀ ਹਕਾਇਕ ਦੇ ਮੁਤਾਬਕ ਅਮਲ ਦਰਾਮਦ ਨਹੀਂ ਕੀਤਾ ਜਾ ਰਿਹਾ। ਉਹਦੀ ਕੀ ਵਜ੍ਹਾ ਹੈ, ਇਹ ਅਸੀਂ ਬਾਅਦ ਵਿੱਚ ਤੁਹਾਨੂੰ ਨਾਨ ਬਾਈ ਹਜ਼ਰਾਤ ਦੇ ਨਾਲ ਮਿਲਵਾਵਾਂਗੇ ਤੇ ਉਹ ਦੱਸਣਗੇ।
ਜਨਾਬ, ਮੈਦੇ ਦੀ ਬੋਰੀ ਜਿਹੜੀ ਹੈ ਸਾਨੂੰ ਮਿਲਦੀ ਹੈ 11,500 ਦੀ। ਆਟਾ ਜਿਹੜਾ ਉਹ ਵੀ ਓਨੇ ਦਾ ਹੀ ਹੈ ਤੇ ਜਿਹੜਾ ਸਿਲੰਡਰ ਹੈ ਉਹ ਸਾਨੂੰ ਮਿਲਦਾ 13-14 ਹਜ਼ਾਰ ਦਾ। ਤਿਲਾਂ ਦਾ ਜਿਹੜਾ ਤੋੜਾ ਅੱਗੇ ਮਿਲਦਾ ਹੀ ਰਿਆਇਤ, ਹੁਣ 1000 1200 ਰੁਪਈਆ, ਉਹ ਵੀ ਮਹਿੰਗਾ ਹੋ ਗਿਆ। ਉਤੋਂ ਗੈਸ ਮਹਿੰਗਾ, ਬਿਜਲੀ ਮਹਿੰਗੀ, ਕਾਰੀਗਰਾਂ ਦੀਆਂ ਤਨਖਾਹਾਂ ਕਿੱਥੋਂ ਕੱਢੀਏ? ਕਿਸ ਤਰ੍ਹਾਂ 10 ਰੁਪਏ ਦਾ ਨਾਨ ਵੇਚੀਏ? ਵਾਰਾ ਨਹੀਂ ਖਾਂਦਾ। ਹਾਂਜੀ ਜਨਾਬ, ਮਿਹਰਬਾਨੀ ਕਰਕੇ ਇਹ ਸਾਡਾ ਜਿਹੜਾ ਨਾ ਇਹ ਸੱਦੇ ਬਾਬ ਕਰੋ ਕੁਛ, ਇਹ ਸਾਨੂੰ ਨਹੀਂ ਵਾਰਾ ਖਾਂਦਾ। ਇਸ ਵਾਸਤੇ ਹਰ ਚੀਜ਼ ਤੇ ਮਹਿੰਗੀ ਹੈ। ਕਾਰੀਗਰਾਂ ਦੀ ਤਨਖਾਹਾਂ ਨੇ, 7-8 ਕਾਰੀਗਰ ਨੇ ਸਾਡੇ ਕੋਲ, ਅਸੀਂ ਕਿਵੇਂ ਪੂਰਾ ਕਰੀਏ? ਗੈਸ ਮਹਿੰਗਾ, ਤੇਲ ਮਹਿੰਗਾ, ਉਹ ਤੇਲ ਮਹਿੰਗੇ, ਬਿਜਲੀ ਮਹਿੰਗੀ, ਕਿੱਥੋਂ ਪੂਰਾ ਕਰੀਏ ਅਸੀਂ? ਸਾਨੂੰ ਸਰਕਾਰ ਦੱਸੋ ਨਾ ਕਿ ਅਸੀਂ ਕਿਵੇਂ ਪੂਰਾ ਕਰੀਏ।
ਨਾਨਾਂ ਦੇ ਉੱਤੇ ਨਾ ਅਸੀਂ ਵਧੀਆ ਘਿਓ ਲਾਉਂਦੇ ਹਾਂ, sufi ਆਇਲ ਇੱਕ ਨੰਬਰ ਜਿਹੜਾ ਨਾ ਉਹ ਇਸਤੇਮਾਲ ਕਰਨੇ ਆ। ਆਟਾ ਜਿਹੜਾ ਨਾ ਅਸੀਂ ਦੁੱਧ ਦੇ ਵਿੱਚ ਗੁੰਨਦੇ ਆ। ਅੱਛੀ ਕੰਪਨੀ ਦਾ ਜਿਹੜਾ ਅਸੀਂ ਜਿਹੜਾ ਮੈਦਾ ਇਸਤੇਮਾਲ ਕਰਨੇ ਆ। ਤੇ ਉਹ ਮਾਲਕ ਜਿਹੜਾ ਨਾ ਉਹ ਆਂਹਦੇ ਨੇ ਕਿ ਨਾਨ ਜਿਹੜਾ ਨਾ 20 ਰੁਪਏ ਦਾ ਕਰੋ। ਇਸ ਵਜ੍ਹਾ ਤੋਂ ਆਂਹਦੇ ਨੇ ਕਿ ਅਸੀਂ ਦੁਕਾਨ ਬੰਦ ਕਰ ਦੇਣੀ, ਇੰਨਾ ਵਾਰਾ ਨਹੀਂ ਖਾਂਦਾ ਹੈ। ਸਾਡੀਆਂ ਤਨਖਾਹਾਂ ਵੀ ਜਿਹੜੀਆਂ ਦਿੰਦੇ ਨੇ 45,000, 50,000 ਰੁਪਏ ਤਨਖਾਹ ਹੈ ਕਾਰੀਗਰ ਦੀ ਮਹੀਨੇ ਦੀ। ਬਿਜਲੀ ਵੀ ਬੜੀ ਮਹਿੰਗੀ ਹੈ, ਗੈਸ ਵੀ ਬੜਾ ਮਹਿੰਗਾ ਹੈ। ਮਾਲਕ ਜਿਹੜੇ ਨੇ ਸਾਡੇ ਪਰੇਸ਼ਾਨ ਹੋਏ ਨੇ ਕਿ ਮਹਿੰਗਾਈ ਬਹੁਤ ਜ਼ਿਆਦਾ ਵੇ, ਮਹਿੰਗਾਈ ਇੰਨੀ ਜ਼ਿਆਦਾ ਵੇ ਤੇ ਉਹਦੇ ਕਹਿਣ ਡੇ ਨੇ ਨਾਨ ਜਿਹੜਾ ਨਾ ਸਸਤਾ ਕਰੋ ਨਾਨ।
ਪਿਆਰੇ ਵੇਖਣ ਵਾਲਿਓ, ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਸਾਡੀ ਵਜ਼ੀਰ ਆਲਾ ਪੰਜਾਬ ਮੋਹਤਰਮਾ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਨੇ ਇਹ ਹੁਕਮ ਜਾਰੀ ਕਰ ਦਿੱਤਾ ਹੈ ਪੂਰੇ ਸੂਬੇ ਦੇ ਵਿੱਚ ਸਰਕਾਰੀ ਫਰਮਾਨ ਜਾਰੀ ਕੀਤਾ ਗਿਆ ਹੈ ਭਈ ਰੋਟੀ 15 ਰੁਪਏ ਦੀ, 16 ਰੁਪਏ ਦੀ ਤੇ ਨਾਨ 20 ਰੁਪਏ ਦਾ ਵੇਚਿਆ ਜਾਏ। ਜਦੋਂ ਕਿ ਡਿਪਟੀ ਕਮਿਸ਼ਨਰ ਗੁਜਰਾਂਵਾਲਾ ਜਿਹੜੇ ਨੇ, ਉਹਨਾਂ ਨੇ ਵੀ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ, ਜਿਹਦੇ ਮੁਤਾਬਕ 100 ਗ੍ਰਾਮ ਆਟੇ ਦੀ ਰੋਟੀ 15 ਰੁਪਏ ਦੀ ਤੇ 120 ਗ੍ਰਾਮ ਮੈਦੇ ਦਾ ਨਾਨ 20 ਰੁਪਏ ਦਾ ਵੇਚਣਾ ਚਾਹੀਦਾ ਹੈ। ਤਮਾਮ ਜਿੰਨੇ ਸਾਡੇ ਨਾਨ ਫਰੋਸ਼ ਨੇ, ਨਾਨ ਬਾਈ ਹਜ਼ਰਾਤ ਨੇ, ਉਹਨਾਂ ਦੇ ਨਾਮੇ ਸਾਡੀ ਜ਼ਿਲ੍ਹੀ ਇੰਤਜ਼ਾਮੀਆ ਨੇ ਇਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਯਾਨੀ ਜ਼ਿਲ੍ਹੀ ਇੰਤਜ਼ਾਮੀਆ ਨੇ ਵੀ ਵਜ਼ੀਰ ਆਲਾ ਦੇ ਹੁਕਮ ਦੀ ਤਕਲੀਦ ਕਰਦਿਆਂ ਹੋਇਆਂ ਸ਼ਹਿਰ ਪੂਰੇ ਦੇ ਜਿਹੜੇ ਨਾਨ ਬਾਈ ਨੇ, ਨਾਨ ਫਰੋਸ਼ ਨੇ, ਨਾਨ ਸ਼ਾਪਸ ਦੇ ਮਾਲਿਕਾਨ ਨੇ, ਉਹਨਾਂ ਨੂੰ ਇਹ ਹੁਕਮ ਜਾਰੀ ਕਰ ਦਿੱਤਾ ਹੈ ਭਈ ਰੋਟੀ 15 ਦੀ ਤੇ ਨਾਨ 20 ਦਾ ਵੇਚੋ। ਦੂਜੇ ਪਾਸੇ ਜਿਹੜੇ ਸਾਡੇ ਨਾਨ ਫਰੋਸ਼ ਅਹਬਾਬ ਨੇ, ਉਹਨਾਂ ਦਾ ਇਹ ਆਖਣਾ ਹੈ ਕਿ ਜਿਸ ਕਦਰ ਮਹਿੰਗਾ ਆਟਾ ਹੈ, ਜਿਸ ਕਦਰ ਮਹਿੰਗਾ ਮੈਦਾ ਹੈ, ਜਿਸ ਕਦਰ ਮਹਿੰਗੇ ਤਿਲ ਹੋ ਗਏ ਨੇ, ਜਿਹੜੇ ਕਿ ਨਾਨਾਂ ਦੇ ਉੱਤੇ ਤਿਲ ਲੱਗਦੇ ਨੇ, ਇਸ ਤੋਂ ਇਲਾਵਾ ਗੈਸ ਦੀਆਂ ਕੀਮਤਾਂ, ਇਸ ਤੋਂ ਇਲਾਵਾ ਕਾਰੀਗਰਾਂ ਦੀਆਂ ਤਨਖਾਹਾਂ, ਬਿਜਲੀ ਦੇ ਬਿੱਲ ਤੇ ਦੀਗਰ ਖਰਚਾ ਜਾਤ ਕੱਢ ਕੇ ਨਾਨ ਫਰੋਸ਼ਾਂ ਦਾ ਇਹ ਆਖਣਾ ਹੈ ਕਿ ਉਹਨਾਂ ਨੂੰ ਵਾਰਾ ਹੀ ਨਹੀਂ ਖਾਂਦਾ ਕਿ 15 ਰੁਪਏ ਦੀ ਰੋਟੀ ਤੇ 20 ਰੁਪਏ ਦਾ ਉਹ ਨਾਨ ਵੇਚਣ। ਪਿਆਰਿਓ, ਸਾਡੇ ਨਾਲ ਮੌਜੂਦ ਨੇ ਸਾਡੇ ਸ਼ਹਿਰ ਗੁਜਰਾਂਵਾਲਾ ਦੀ ਇੱਕ ਮਾਰੂਫ ਨਾਨ ਸ਼ਾਪ ਦੇ ਮਾਲਕ। ਆਓ ਉਹਨਾਂ ਤੋਂ ਪੁੱਛਨੇ ਆ ਕਿ ਜਿਹੜਾ ਵਜ਼ੀਰ ਆਲਾ ਪੰਜਾਬ ਦਾ ਇਹ ਫਰਮਾਨ ਹੈ, ਇਸ ਸਰਕਾਰੀ ਫਰਮਾਨ ਬਾਬਤ ਉਹ ਕੀ ਆਖਦੇ ਨੇ। ਅਸਲਾਮ ਅਲੈਕਮ ਜੀ ਭਾਜੀ।
ਵਾਲੇਕੁਮ ਸਲਾਮ ਜੀ।
ਭਾਈ, ਇਹ ਦੱਸੋ ਵੀ ਇਹ ਡੀਸੀ ਗੁਜਰਾਂਵਾਲਾ ਨੇ ਵੀ ਹੁਕਮ ਜਾਰੀ ਕਰ ਦਿੱਤਾ ਹੈ, ਵਜ਼ੀਰ ਆਲਾ ਸਾਹਿਬਾ ਜਿਹੜੀਆਂ ਨੇ ਸਾਡੇ ਪੰਜਾਬ ਦੀਆਂ, ਉਹ ਵੀ ਆਂਦੀਆਂ ਨੇ ਭਈ ਰੋਟੀ ਜਿਹੜੀ ਹੈ ਉਹ 15 ਦੀ ਵੇਚੋ, 20 ਦਾ ਨਾਨ ਵੇਚੋ।
ਜੀ ਜੀ
ਜਦੋਂ ਕਿ ਅਸੀਂ ਦੇਖਿਆ, ਮੁਖ਼ਤਲਿਫ ਅਸੀਂ ਦੁਕਾਨਾਂ ਤੇ ਗਏ ਆ, ਜਿਹੜੇ ਨਾਨ ਬਾਈ ਹਜ਼ਰਾਤ ਨੇ, ਸਾਡੇ ਐਸੇ ਦੋਸਤ ਜਿਹੜੇ ਕੰਮ ਕਰਦੇ ਨੇ, ਨਾਨ ਸ਼ਾਪਸ ਨੇ ਜਿਨ੍ਹਾਂ ਦੀਆਂ, ਉਹ ਆਂਦੇ ਨੇ ਜੀ ਸਾਨੂੰ ਵਾਰਾ ਹੀ ਨਹੀਂ ਖਾਂਦਾ।
ਜੀ ਜੀ ਬਿਲਕੁਲ ਇੰਝ ਹੀ ਹੈ ਜੀ ਸਰ, ਗੌਰਮੈਂਟ ਦੇ ਅਸੀਂ ਤੇ ਤਾਬਿਆਦਾਰ ਹਾਂ।
ਹਾਂ,
ਬਾਕੀ ਇਹ ਵੀ ਸਾਡੇ ਵਾਰੇ ਚ ਨਹੀਂ ਆਉਂਦਾ ਪਿਆ। 12,000 ਦੀ ਬੋਰੀ ਹੈ, ਤਿਲਾਂ ਦਾ ਤੋੜਾ 21,000 ਦਾ ਹੈ, ਗੈਸ 13,000 ਦਾ ਸਿਲੰਡਰ ਹੈ।
ਅੱਛਾ, ਹਾਂ
ਸਾਨੂੰ ਕੋਈ ਬਚੇ ਤੇ ਅਸੀਂ ਦਈਏ ਨਾ, ਅਸੀਂ ਨਹੀਂ ਦੇ ਸਕਦੇ ਨਾਨ 20 ਰੁਪਏ ਦਾ।
ਹਾਂ ਹਾਂ
ਇਹ ਸਾਨੂੰ 8,000 ਦੀ ਬੋਰੀ ਦੇਣ, ਤਿਲਾਂ ਦਾ ਰੇਟ ਘੱਟ ਕਰਨ, ਉਸ ਤੋਂ ਇਲਾਵਾ ਗੈਸ ਦਾ ਰੇਟ ਘੱਟ ਕਰਨ ਤੇ ਅਸੀਂ ਨਾਨ 20 ਰੁਪਏ ਦਾ ਦੇ ਦਾਂਗੇ। ਅਸੀਂ ਕਿਹੜਾ ਨੱਸੇ ਹਾਂ? ਹੁਣ ਸਾਡੀ ਮਜਬੂਰੀ ਹੈ, ਕਾਰੀਗਰਾਂ ਦੇ ਖਰਚੇ ਵੀ ਤੇ ਸਾਡੇ ਵਾਰੇ 'ਚ ਨਹੀਂ, ਨਾ 16 ਦੀ ਰੋਟੀ ਵਾਰੇ 'ਚ ਤੇ ਨਾ 20 ਦਾ ਨਾਨ ਵਾਰੇ 'ਚ।
ਹਾਂ, ਹਾਂ,
ਅਸੀਂ ਇਹਨੂੰ ਬੰਦ ਕਰ ਦਿਆਂਗੇ, ਅਸੀਂ ਨਾਨ ਰੋਟੀ ਜਿਹੜੀ ਇਹਨੇ ਨਹੀਂ ਇੰਨੇ ਦੀ ਲਾਵਾਂਗੇ।
ਠੀਕ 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 ਠੀਕ।
ਕਿਉਂਕਿ ਸਾਡੇ ਵਸਾਇਲ ਹੀ ਨਹੀਂ ਪੂਰੇ ਹੋਣੇ। ਵਸਾਇਲ ਪੂਰੇ ਹੋਣ ਤੇ ਅਸੀਂ ਦੇਈਏ ਨਾ।
ਹਾਂ।
13,000 ਦਾ ਸਿਲੰਡਰ ਕਿੱਥੋਂ ਲਿਆ ਕੇ ਪੂਰੇ ਕਰੀਏ?
ਹਾਂ।
ਇਹ ਕਾਰੀਗਰਾਂ ਦੀਆਂ ਦਿਹਾੜੀਆਂ 15-1500, 16-1600 ਰੁਪਈਆ ਦਿਹਾੜੀ ਇਹਨਾਂ ਦੀ।
ਹਾਂ।
ਉੱਤੋਂ ਮੈਦਾ ਅਸੀਂ ਸਭ ਤੋਂ ਅੱਛਾ ਲਾਉਂਦੇ ਹਾਂ, ਮੈਦਾ ਭੈੜਾ ਵੀ ਨਹੀਂ ਲਾਈਦਾ, ਤੇ ਫਿਰ ਅਸੀਂ ਸਾਡੇ ਵਾਰੇ ਚ ਹੋਵੇ ਤੇ ਅਸੀਂ ਦੇਈਏ ਨਾ।
ਹਾਂ।
ਅਸੀਂ ਨਹੀਂ ਦੇ ਸਕਦੇ। ਅਸੀਂ ਇਹਨੂੰ ਬੰਦ ਕਰ ਦਿਆਂਗੇ, ਇੰਨੇ ਦਾ ਨਹੀਂ ਵੇਚ ਸਕਦੇ।
ਠੀਕ। ਹਾਂ ਹਾਂ ਹਾਂ। ਲਓ ਜੀ ਪਿਆਰੇ ਵੇਖਣ ਵਾਲਿਓ, ਤੁਸੀਂ ਸਾਡੇ ਭਾਈ ਇਜਾਜ਼ ਸਾਹਿਬ ਹੋਰਾਂ ਦੀਆਂ ਗੱਲਾਂ ਬਾਤਾਂ ਸੁਣੀਆਂ। ਉਹਨਾਂ ਦਾ ਇਹ ਆਖਣਾ ਬਜਾ ਹੈ ਕਿ 13,000 ਰੁਪਏ ਦਾ ਸਿਰਫ ਇੱਕ ਸਿਲੰਡਰ ਗੈਸ ਦਾ ਇਹ ਲਿਆਉਂਦੇ ਨੇ। ਉਸ ਤੋਂ ਇਲਾਵਾ ਉਹਨਾਂ ਦੱਸਿਆ ਵੀ ਕਾਰੀਗਰਾਂ ਦੀਆਂ ਦਿਹਾੜੀਆਂ ਵੀ 1500, 1600 ਘੱਟ ਤੋਂ ਘੱਟ ਇੱਕ ਕਾਰੀਗਰ ਦੀ ਦਿਹਾੜੀ ਹੈ। ਇੱਥੇ ਤੁਸੀਂ ਦੇਖ ਰਹੇ ਹੋ ਕਿ 15 16 ਕਾਰੀਗਰ ਵੀ ਕੰਮ ਕਰਦੇ ਨੇ ਮੁਖ਼ਤਲਿਫ ਸ਼ਿਫਟਾਂ ਦੇ ਵਿੱਚ। ਇਸ ਤੋਂ ਇਲਾਵਾ ਪਿਆਰਿਓ, 12, 12,500 ਰੁਪਏ ਦਾ ਮੈਦਾ, ਜਿਵੇਂ ਕਿ ਉਹਨਾਂ ਆਖਿਆ ਵੀ ਅਸੀਂ ਸਾਰੇ ਸ਼ਹਿਰ ਤੋਂ ਅੱਛਾ ਔਰ ਬਿਹਤਰੀਨ ਮੈਦਾ ਤੇ ਆਟਾ ਇਸਤੇਮਾਲ ਕਰਨੇ ਆ, ਮਿਆਰ ਦੇ ਉੱਤੇ ਵੀ ਕਿਸੇ ਕਿਸਮ ਦਾ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਆਲਾ ਤੋਂ ਆਲਾ ਚੀਜ਼ ਆਪਣੇ ਗਾਹਕਾਂ ਨੂੰ ਦਿੰਦੇ ਨੇ। ਇਸ ਤੋਂ ਅੱਡ ਉਹਨਾਂ ਦੱਸਿਆ ਵੀ 21,000 ਰੁਪਏ ਦਾ ਤੋੜਾ ਤਿਲਾਂ ਦਾ ਹੋ ਗਿਆ ਹੈ, ਔਰ ਤਿਲ ਵੀ ਇੱਕ ਜ਼ਰੂਰੀ ਇਨਗਰੀਡੀਐਂਟ ਹੈ ਜਿਹੜਾ ਨਾਨਾਂ ਦੇ ਉੱਤੇ ਲੱਗਦੇ ਨੇ। ਇਸ ਤੋਂ ਇਲਾਵਾ ਘਿਓ ਦੇ ਨਾਲ ਇਹ ਨਾਨਾਂ ਨੂੰ ਚੋਪੜ ਕੇ ਵੀ ਦਿੰਦੇ ਨੇ। ਜਿਨ੍ਹਾਂ ਨੇ ਰੋਗਨੀ ਨਾਨ ਲੈਣੇ ਹੁੰਦੇ ਨੇ, ਉਹਨਾਂ ਦੇ ਵਿੱਚ ਘੀ ਵੀ ਇਸਤੇਮਾਲ ਹੁੰਦਾ ਹੈ। ਇਸ ਤੋਂ ਇਲਾਵਾ ਇਹਨਾਂ ਦੇ ਕਾਰੀਗਰਾਂ ਨੇ ਦੱਸਿਆ ਕਿ ਅਸੀਂ ਨਾਨ ਬਣਾਉਣ ਵਾਸਤੇ ਜਿਹੜਾ ਮੈਦਾ ਹੈ, ਉਹਨੂੰ ਦੁੱਧ ਦੇ ਵਿੱਚ ਗੁੰਨ੍ਹਦੇ ਆ, ਯਾਨੀ ਉੱਥੇ ਵੀ ਪਾਣੀ ਇਸਤੇਮਾਲ ਨਹੀਂ। ਦੁੱਧ ਵੀ ਬੜਾ ਮਹਿੰਗਾ, ਉਹ ਵੀ ਇਸਤੇਮਾਲ ਕਰਦੇ ਨੇ। ਸੋ ਇਹਨਾਂ ਦੀਆਂ ਇਹ ਗੱਲਾਂ ਤੇ 100% ਬਜਾ ਨੇ। ਉਹ ਆਂਹਦੇ ਨੇ ਕਿ ਹੁਕਮਰਾਨ ਸਾਡੇ ਸਿਰ ਦਾ ਤਾਜ ਨੇ, ਅਸੀਂ ਹਕੂਮਤ ਦੀ ਹਰ ਗੱਲ ਮੰਨਣ ਨੂੰ ਤਿਆਰ ਆ, ਲੇਕਿਨ ਹਕੂਮਤ ਪਹਿਲੇ ਸਾਨੂੰ ਵਸਾਇਲ ਤੇ ਦੇਵੇ, ਆਟਾ ਸਸਤਾ ਕਰੇ, ਗੈਸ ਦਾ ਰੇਟ ਘਟਾਵੇ, ਤਿਲਾਂ ਦੀ ਕੀਮਤ ਘੱਟ ਹੋਵੇ, ਇਸ ਤੇ ਫੇਰ ਜਾ ਕੇ ਅਸੀਂ ਗਾਹਕਾਂ ਨੂੰ ਸਸਤੀ ਰੋਟੀ, ਸਸਤਾ ਨਾਨ ਦੇ ਸਕਨੇ ਆ, ਅਦਰਵਾਈਜ਼ ਅਸੀਂ ਨਹੀਂ ਦੇ ਸਕਦੇ। ਪਿਆਰਿਓ, ਇਹਨਾਂ ਦੀ ਇਹ ਗੱਲ ਹੈ ਤੇ ਬਜਾ ਹੈ। ਹੁਕਮਰਾਨਾਂ ਨੂੰ ਵੀ ਇੱਕਦਮ ਫਰਮਾਨ ਸ਼ਾਹੀ ਜਾਰੀ ਕਰਨ ਤੋਂ ਪਹਿਲੇ ਇਹ ਤੇ ਵੇਖਣਾ ਚਾਹੀਦਾ ਹੈ ਕਿ ਜਿਹੜਾ ਹੁਕਮ ਉਹ ਜਾਰੀ ਕਰ ਰਹੇ ਨੇ, ਕਿਆ ਉਹਦੇ ਉੱਤੇ ਅਮਲ ਪੈਰਾ ਹੋਣਾ ਆਵਾਮ ਦੇ ਵਾਸਤੇ ਮੁਮਕਿਨ ਵੀ ਹੈ ਕਿ ਨਹੀਂ। ਇਸ ਤਰ੍ਹਾਂ ਆਪਣੀ ਗੱਲ ਕਰਕੇ ਆਪੇ ਹੀ ਗਵਾ ਲੈਣੀ ਤੇ ਇਸ ਤਰ੍ਹਾਂ ਹੁਕਮਰਾਨਾਂ ਦੀ ਵੀ ਇੱਜ਼ਤ ਨਹੀਂ ਰਹਿੰਦੀ। ਰਹੀ ਸਾਡੀ ਜ਼ਿਲ੍ਹੀ ਇੰਤਜ਼ਾਮੀਆ, ਤੇ ਹਰ ਕਰਿਆਨਾ ਫਰੋਸ਼, ਹਰ ਸਬਜ਼ੀ ਫਰੋਸ਼, ਹਰ ਦੁਕਾਨ ਦੇ ਉੱਤੇ ਤੁਸੀਂ ਜਾ ਕੇ ਵੇਖ ਲਵੋ, ਸਰਕਾਰੀ ਨਿਰਖਨਾਮਾ ਆਵੇਜ਼ਾਂ ਤੇ ਹੈ, ਲੇਕਿਨ ਨਾ ਹੀ ਕੋਈ ਗੋਸ਼ਤ ਵੇਚਣ ਵਾਲਾ ਸਰਕਾਰੀ ਨਿਰਖਾਂ ਦੇ ਉੱਤੇ ਗੋਸ਼ਤ ਵੇਚ ਰਿਹਾ, ਨਾ ਕੋਈ ਕਰਿਆਨੇ ਵਾਲਾ ਸਰਕਾਰੀ ਨਿਰਖਾਂ ਦੇ ਉੱਤੇ ਕਾਰਬੰਦ ਹੈ, ਤੇ ਨਾ ਹੀ ਕੋਈ ਸਬਜ਼ੀ ਫਰੋਸ਼ ਜਿਹੜਾ ਉਹ ਸਰਕਾਰੀ ਕੀਮਤਾਂ ਦੇ ਉੱਤੇ ਸਬਜ਼ੀ ਫਰੋਖਤ ਕਰ ਰਿਹਾ ਹੈ।
ਉਹਨਾਂ ਦਾ ਵੀ ਇਹੀ ਆਖਣਾ ਹੈ ਕਿ ਉਹਨਾਂ ਨੂੰ ਪਿੱਛੋਂ ਮੰਡੀ ਦੇ ਵਿੱਚੋਂ ਹੀ ਚੀਜ਼ਾਂ ਮਹਿੰਗੀਆਂ ਮਿਲਦੀਆਂ ਨੇ, ਉਹ ਅੱਗੋਂ ਕਿਸ ਤਰ੍ਹਾਂ ਗਾਹਕਾਂ ਨੂੰ ਸਸਤੀਆਂ ਦੇਣ? ਸਾਡੀ ਆਪਣੇ ਹੁਕਮਰਾਨਾਂ ਦੇ ਅੱਗੇ ਤੇ ਆਪਣੀ ਮੁਖ਼ਤਲਿਫ ਅਜ਼ਲਾ ਦੀ ਇੰਤਜ਼ਾਮੀਆ ਜਿਹੜੀ ਹੈ, ਉਹਨਾਂ ਦੇ ਅੱਗੇ ਗੁਜ਼ਾਰਿਸ਼ ਹੈ ਵੇ ਭਈ ਤੁਸੀਂ ਬਰਾਹੇ ਕਰਮ ਪਹਿਲੇ ਦੁਕਾਨਦਾਰ ਨੂੰ ਸਸਤੀਆਂ ਚੀਜ਼ਾਂ ਫਰਾਹਮ ਕਰੋ, ਫਿਰ ਦੁਕਾਨਦਾਰ ਨੂੰ ਪਾਬੰਦ ਕਰੋ ਕਿ ਉਹ ਅੱਗੋਂ ਸਸਤੀਆਂ ਆਵਾਮ ਦੇ ਅੱਗੇ ਵੇਚੇ। ਜਿਹਨੇ ਆਪ ਪਿੱਛੋਂ ਮਹਿੰਗੀ ਸ਼ੈ ਖਰੀਦੀ ਹੈ, ਉਹ ਅੱਗੋਂ ਆਪਣੇ ਪੱਲਿਓਂ ਪਾ ਕੇ ਤੇ ਗਰੀਬਾਂ ਨੂੰ ਜਾਂ ਆਵਾਮ ਨੂੰ ਸਸਤੀ ਚੀਜ਼ ਨਹੀਂ ਫਰਾਹਮ ਕਰ ਸਕਦਾ। ਸਾਨੂੰ ਯਕੀਨ ਹੈ ਕਿ ਸਾਡੇ ਹੁਕਮਰਾਨ ਤੇ ਸਾਡੀਆਂ ਮੁਹਤਰਮਾ ਵਜ਼ੀਰ ਆਲਾ ਪੰਜਾਬ ਸਾਡੀ ਇਸ ਤਜਵੀਜ਼ ਤੇ ਸਾਡੀ ਇਸ ਗੱਲ ਦੇ ਉੱਤੇ ਜ਼ਰੂਰ ਗੌਰ ਕਰਨਗੀਆਂ। ਇਹਦੇ ਨਾਲ ਹੀ ਹੁਣ ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।